ਕਿਸਾਨ ਯੂਨੀਅਨ ਨੇ ਇਕਤਾ ਸੰਘਰਸ਼ ਬੁਲੂ ਪ੍ਰੀपेड ਸਮਾਰਟ ਮੀਟਰਾਂ ਦੇ ਵਿਰੋਧ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਖਾਸਾ ਬਿਜਲੀ ਘਰਾਂ ਵਿੱਚ ਵੱਡਾ ਰੋਸ ਪ੍ਰਗਟ ਕੀਤਾ ਗਿਆ ਪੰਜਾਬ ਪ੍ਰਧਾਨ ਪਲਵਿੰਦਰ ਸਿੰਘ ਮਾਹਲ ਦੀ ਅਗਵਾਈ ਹੇਠ ਪੰਜਾਬ ਦੇ ਵੱਖ-ਵੱਖ ਪਿੰਡਾਂ ਵਿੱਚੋਂ ਕਿਸਾਨ ਪ੍ਰੀपेड ਮੀਟਰ ਲਾ ਕੇ ਬਿਜਲੀ ਘਰ ਪਹੁੰਚੇ ਅਤੇ ਬਿਜਲੀ ਅਧਿਕਾਰੀਆਂ ਨੂੰ ਇਹ ਮੀਟਰ ਜਮ੍ਹਾਂ ਕਰਵਾਏ ਕਿਸਾਨਾਂ ਨੇ ਦੋਸ਼ ਲਾਇਆ ਕਿ ਸਰਕਾਰ ਬਿਜਲੀ ਬੋਰਡ ਨੂੰ ਪ੍ਰਾਈਵੇਟ ਘਰਾਣਿਆਂ ਦੇ ਹਵਾਲੇ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜਿਸ ਨੂੰ ਕਿਸਾਨ ਕਦੀ ਸਵੀਕਾਰ ਨਹੀਂ ਕਰਨਗੇ ਉਹਨਾਂ ਨੇ ਕਿਹਾ ਕਿ ਪ੍ਰੀਪੇਡ ਸਮਾਰਟ ਮੀਟਰ ਲਗਾਉਣ ਦਾ ਉਦੇਸ਼ ਬਿਜਲੀ ਪ੍ਰਣਾਲੀ ਨੂੰ ਹੌਲੀ-ਹੌਲੀ ਕਾਰਪੋਰੇਟ ਕੰਪਨੀਆਂ ਦੇ ਹੱਥਾਂ ਵਿੱਚ ਦੇਣਾ ਹੈ ਉਹਨਾਂ ਹੋਰ ਕੀ ਕਿਹਾ ਆਓ ਸੁਣਦੇ ਹਾਂ ਅੰਗਰ ਚਲੋ ਜੀ ਮੈਂ ਸੁਵਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਆ ਸਾਡੇ ਬਲਵਿੰਦਰ ਸਿੰਘ ਜੀ ਮਾਲ ਸੂਬਾ ਪ੍ਰਧਾਨ ਨੇ ਉਹਨਾਂ ਨੇ ਇੱਕ ਬਹੁਤ ਵੱਡਾ ਬਹੁਤ ਸੂਝਵਾਨ ਨੇ ਸਾਡੇ ਉਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਵਾ ਜਿਹੜੇ ਗਰੀਬ ਲੋਕ ਨੇ ਉਹ ਕਿਤਨਾ ਦਾ ਬਿੱਲ ਤਾਰਨਗੇ ਕਿਉਂਕਿ ਜਿਹੜੇ ਸਮਾਰਟ ਮੀਟਰ ਨੇ ਆਪਾਂ ਪਿੰਡਾਂ ਦੇ ਵਿੱਚ ਨਹੀਂ ਲਗਣ ਦੇਣੇ ਸੱਦਾ ਜਿਹੜੇ ਸਰਦਾਰ ਬਲਵਿੰਦਰ ਸਿੰਘ ਮਾਹਲ ਵੱਲੋਂ ਆ ਇਹ ਵੀ ਗੱਲ ਨਾ ਰੱਖੀ ਗਈ ਆ ਲੋਕ ਡਰਦੇ ਨੇ ਵੀ ਸਾਨੂੰ ਬਿੱਲ ਆਊਗਾ ਇਹ ਵੀ ਇੱਕ ਜਹੇਬੰਦੀ ਨੇ ਫੈਸਲਾ ਕੀਤਾ ਜਿੰਨੂੰ ਬਿੱਲ ਆਊਗਾ ਚਾਹੇ ਕੋਈ ਬਿਜਲੀ ਬੋਰਡ ਤੰਗ ਕਰੂਗਾ ਉਹਦਾ ਹੀ ਟਟਕੇ ਵਿਰੋਧ ਕਰਾਂਗੇ ਅਸੀਂ ਅੱਜ ਕਿਸਾਨ ਕਈ ਨਜ਼ਰਬੰਦ ਕੀਤੇ ਗਏ ਨੇ ਉਹਨਾਂ ਬਾਰੇ ਕੀ ਕਰਨਗੇ ਸਰਕਾਰਾਂ ਵੇਖੋ ਜੀ ਆਪਾਂ ਥਾਂ ਥਾਂ ਤੇ ਵੇਖ ਰਹੇ ਆ ਧੱਕੇਸ਼ਾਹੀ ਕਰ ਰਹੀ ਹੈ ਸਰਕਾਰਾਂ ਹੋਰ ਵੀ ਬੜੀਆਂ ਆਈਆਂ ਅਸੀਂ ਇਹ ਜਿਹੜੀ ਇੱਕ ਗੁੰਡਾਗਰਦੀ ਇਹਨਾਂ ਨੇ ਚਲਾਈ ਆ ਸ਼ਰਿਆਮ ਬੰਦਾ ਮਾਰ ਦਿੰਦੇ ਨੇ ਲੋਕ ਕੌਡੀ ਮੁੱਲ ਨਹੀਂ ਗਾ ਤੇ ਧੱਕੇਸ਼ਾਹੀ ਕੱਲ ਵੀ ਆਹੀਂ ਵੇਖ ਰਹੇ ਨੇ ਜਦੋਂ ਕਾਗਜ਼ ਦਾਖਲ ਕਰਾਉਣ ਵਾਸਤੇ ਗਏ ਉੱਥੇ ਵੀ ਲੋਕਾਂ ਦੀਆਂ ਪੱਗਾਂ ਲੱਥੀਆਂ ਬਹੁਤ ਜ਼ਿਆਦੀ ਗੁੰਡਾਗਰਦੀ ਹੋ ਰਹੀ ਹੈ ਜੀ ਮਾੜੀ ਸਰਕਾਰ ਹੈ ਮਾੜੀ ਸੋਚ ਹੈ ਸਾਪਾਂ ਸੋਚਿਆ ਤੇ ਇਹ ਵੀ ਸਰਕਾਰ ਕੋ ਚੰਗੀ ਹੋਊ ਚੰਗੇ ਕੰਮ ਕਰੂਗੀ ਪਰ ਇਹ ਉਹਨਾਂ ਨਾਲੋਂ ਵੀ ਸਰਕਾਰਾਂ ਮਾੜੀ ਆ ਜੀ ਠੀਕ ਠੀਕ ਜੀ ਸਰ ਆਪਣਾ ਨਾਮ ਦੱਸ ਕੇ ਅੱਜ ਕਿਹੜੀ ਜਗ੍ਹਾ ਪੁੱਜਿਓ ਤੇ ਕੀ ਕਰਤੇ ਭਾਰਤੀ ਕਿਸਾਨ ਜੁਲੀ ਨਾਲ ਸੰਘਰਸ਼ ਮੈਂ ਸੁਖਿੰਦਰ ਸਿੰਘ ਪਿੰਡ ਕਲੇਰ ਜ਼ਿਲ੍ਹਾ ਜ਼ਿਲ੍ਹਾ ਪ੍ਰਧਾਨ ਅੱਜ ਜਿਹੜੇ ਨੇ ਸਾਡੀਆਂ ਟੀਮਾਂ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਅਸੀਂ ਕਾਲ ਦਿੱਤੀ ਹੋਈ ਸੀ 5 ਤਰੀਕ ਦੀ ਵੱਖ-ਵੱਖ ਥਾਵਾਂ ਤੋਂ ਜਿਹੜੇ ਮੀਟਰ ਨੇ ਅੱਜ ਸਾਡੀ ਚੇਹੇਬੰਦੀ ਜਿਹੜੀ ਆ ਪਿੰਡਾਂ ਦੇ ਵਿੱਚੋਂ ਲਾਹ ਰਹੀ ਆ ਔਰ ਲਾ ਕੇ ਬਿਜਲੀ ਘਰ ਦੇ ਵਿੱਚ ਜਮ੍ਹਾਂ ਕਰਵਾਏ ਜਾ ਰਹੇ ਨੇ ਜਿਹੜੇ 스마트 ਮੀਟਰ ਨੇ ਇਹਦੀ ਸਾਡੀ ਵਿਰੋਧਤਾ ਵਾ ਕਿ ਪਿੰਡਾਂ ਦੇ ਵਿੱਚ ਇਹਦਾ ਨਹੀਂ ਜਿਹੜਾ ਸਾਡੇ ਕੋਲ ਬਿੱਲ ਤਾਰਿਆ ਜਾਣਾ ਇੱਕ ਸਰਕਾਰੀ ਦੈਰਾ ਸਾਡੇ ਕੋਲ ਇਹੋ ਹੀ ਆ ਬਿਜਲੀ ਬੋਰਡ ਦਾ ਹੀ ਇਹ ਵੀ ਆਪਾਂ ਖਤਮ ਕਰੀ ਜਾ ਰਹੇ ਆ ਜਿਹੜੇ ਸਾਡੇ ਹੋਰ ਦੈਰੇ ਨੇ ਭਾਈ ਜਿਹੜੇ ਨੇ ਟ੍ਰੇਨਾਂ ਨੇ ਸਾਰੀਆਂ ਨੇ ਪ੍ਰਾਈਵੇਟ ਕਰ ਦਿੱਤੀਆਂ ਗਈਆਂ ਨੇ ਪਰ ਆ ਜਿਹੜਾ ਬਿਜਲੀ ਬੋਟ ਇਹਨੂੰ ਅਸੀਂ ਪ੍ਰਾਈਵੇਟ ਨਹੀਂ ਹੋਣ ਦਵਾਂਗੇ ਜੀ ਲਗਾਤਾਰ ਹੀ ਤੁਹਾਡੇ ਵੱਲੋਂ ਸੰਘਰਸ਼ ਜਾਰੀ ਨੇ ਬਟ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਇਸ ਬਾਰੇ ਲਗਾਤਾਰ ਹੀ ਤੁਸੀਂ ਸੰਘਰਸ਼ ਜਾਰੀ ਕਰ ਰਹੇ ਹੋ ਪਰ ਮੀਟਰ ਲਗਾਤਾਰ ਲੱਗਣ ਜਾ ਰਹੇ ਦੇਖੋ ਜੀ ਜਿਹੜੀਆਂ ਸਰਕਾਰਾਂ ਨੇ ਨਾ ਇਹ ਸਾਡੇ ਜਦੋਂ ਪਿੰਡਾਂ ਦੇ ਵਿੱਚ ਮੀਟਰ ਲਾਉਣ ਵਾਸਤੇ ਜਾ ਰਹੇ ਹਨ ਬਿਜਲੀ ਬੋਰਡ ਨੂੰ ਜਾ ਰਹੇ ਨੇ ਗੁੰਮਰਾਹ ਕਰਦੇ ਨੇ ਲੋਕਾਂ ਨੂੰ ਦੱਸਦੇ ਨਹੀਂ ਪਰ ਇਹਦੇ ਵਿੱਚ ਆਪਾਂ ਲੱਗੀਆਂ ਇਹਦੇ ਵਿੱਚ ਖੋਲ ਕੇ ਵੇਖੋ ਇਹਦੇ ਵਿੱਚ ਚਿਪ ਜਿਹੜੀ ਆ Airtel ਕੰਪਨੀ ਦੀ ਜਿਹੜੀ ਚਿਪ ਆ ਉਹ ਵਿੱਚ ਇਹਦੇ ਲੱਗੀ ਹੋਈ ਆ ਸਾਡੇ ਲੋਕ ਤਾਂ ਲਵਾਈ ਜਾ ਰਹੇ ਨੇ ਵੀ ਸ਼ਾਇਦ ਉਹ ਪਹਿਲੇ ਮੀਟਰੀ ਲੱਗਣਦੇ ਨੇ ਇਸ ਕਰਕੇ ਅਸੀਂ ਇਹ ਲੋਕਾਂ ਨੂੰ ਜਾਗਰੂਦ ਕਰਦੇ ਇਹਦੇ ਵਿੱਚ ਚਿਪ ਜਿਹੜੀ ਲੱਗੀ ਆ ਆਨਲਾਈਨ ਚੱਲਣਦੇ ਆ ਫਿਰ ਵੇਖੋ ਜਿਨ੍ਹਾਂ ਦਾ ਬਿੱਲ ਅਜੇ ਤੱਕ ਨਹੀਂ ਕੱਢਿਆ ਕਿਹਦਾ 5000 ਕਿਸਦਾ 10000 ਰੁਪਇਆ ਬਿੱਲ ਕਿਸਦਾ 50000 ਆਨਲਾਈਨ ਚੈੱਕ ਕਰਾ ਕੇ ਵੇਖ ਲਓ ਜੀ ਇਹਨਾਂ ਦਾ ਬਿਲਕੁਲ ਬਿੱਲ ਪੈ ਰਿਆ ਅਸੀਂ ਇਹ ਨਹੀਂ ਕਹਿੰਦੇ ਬਿੱਲ ਦੇਣ ਨੂੰ ਅਸੀਂ ਤਿਆਰ ਹਾਂ ਕੀ ਦਿੱਕਤ ਕੀ ਆਂਦੀ ਹੈ ਮੀਟਰ ਦੇ ਨਾਲ ਇੱਕੋ ਬਿੱਲ ਜਾ ਕੇ ਆਂਦੇ ਆ ਕੀ ਬ੍ਰੋ ਬਿੱਲ ਜੀ ਇਹਦਾ ਬਹੁਤ ਜ਼ਿਆਦਾ ਇੱਕ ਮਹੀਨਾ ਦਾ ਜਿਹੜਾ ਆਪਾਂ 2 ਮਹੀਨੇ ਮਾਹੀ ਬਿੱਲ ਤਾਰਦੇ ਆ ਇਹ ਇੱਕ ਮਹੀਨੇ ਦਾ ਬਿੱਲ ਆ ਮੈਸੇਜ ਆਉਂਦਿਆ ਮੈਸੇਜ ਦੇ ਨਾਲ ਜੇ 5-7000 ਰੁਪਏ ਇੱਕ ਗਰੀਬ ਆਦਮੀ ਨੂੰ ਜਿੰਨੇ ਆਪਣਾ ਚੁੱਲ੍ਹਾ ਹੀ ਚਲਾਉਣਾ ਵਾ ਉਹਨੂੰ 5-7000 ਰੁਪਏ ਮਹੀਨੇ ਦਾ ਬਿੱਲ ਆ ਜੂ ਕਿੱਥੋਂ ਚਲਾਊਗਾ ਅਸੀਂ ਆਨੇ ਆ ਮਕੈਨਿਕਲ ਮੀਟਰ ਸਾਨੂੰ ਜਿਹੜੇ ਪਹਿਲੇ ਲੱਗੇ ਲਾ ਕੇ ਦੋ ਉਹਦੇ ਵਿੱਚ ਅਸੀਂ ਇਹ ਨਹੀਂ ਆਂਦੇ ਵੀ ਅਸੀਂ ਬਿਜਲੀ ਬੋਰਡ ਨੂੰ ਪੈਸੇ ਨਹੀਂ ਭਰਦੇ ਸਾਨੂੰ 2 ਰੁਪਏ 3 ਰੁਪਏ ਜੁੜ ਦੋ ਅਸੀਂ ਸੌਖਾ ਪਰ ਸਕਦੇ ਹਰ ਇੱਕ ਮਜ਼ਦੂਰ ਵਰਗ ਵੀ ਪਰ ਸਕਦਾ ਵਾ ਜੇ ਅੱਜ ਇਹ ਚਿੱਪ ਵਾਲੇ ਮੀਟਰ ਲ ਤੇ ਜਿਹੜਾ ਮਜ਼ਦੂਰ ਵਰਗਾ ਉਹ ਬਿਲਕੁਲ ਬਿਜਲੀ ਨਹੀਂ ਆਪਣੀ ਖਫਤ ਕਰ ਸਕਦਾ ਕਿਉਂਕਿ ਇਹਦੀ ਮਹਗਾਈ ਇੰਨੀ ਜ਼ਿਆਦੀ ਹੋ ਜਾਣੀ ਆ ਕਾਰਪੋਰੇਟ ਘਰਾਣਿਆਂ ਦੇ ਹੱਥ ਚ ਆ ਜਣਾ ਬਿਜਲੀ ਬੋਟ ਉਹਨਾਂ ਆਪਣੀ ਮਰਜ਼ੀ ਦੇ ਨਾਲ ਹੀ ਆਪਣੇ ਕੋ ਬਿੱਲ ਪੇ ਕਰਨਾ ਵਾ ਫਿਰ ਆਪਾਂ ਨੂੰ ਕਿਤੇ ਜਾਣ ਦੀ ਲੋੜ ਜੇ ਸਾਡਾ ਕਿਤੇ ਬਲੋ ਚਿੱਪ ਦੇ ਵਿੱਚੋਂ ਪੈਸੇ ਖਤਮ ਹੋ ਗਏ ਚਾਹੇ ਕੋ ਸਾਡਾ ਰਿਸ਼ਤੇਦਾਰ ਬੈਠਾ ਵਾ ਚਾਹੇ ਨੇਰੇ ਚ ਬੈਠਿਆ ਸਾਡੀ ਉਸੇ ਵਲੇ ਬੱਤੀ ਜਿਹੜੀ ਬੰਦ ਹੋ ਜੂਗੀ ਇਹ ਤੁਹਾਡੇ ਵੱਲੋਂ ਕਿੰਨੇ ਮੀਟਰ ਅੱਜ ਇੱਥੇ ਦੇਣ ਆਏ ਤੇ ਕਿੱਥੇ ਆਦੇ ਕਿੰਨੇ ਮੀਟਰ ਜੀ ਸਾਡੇ ਇੱਥੇ 4-5 ਪਿੰਡ ਆ ਬੋਪਾਰਾਂ ਤਿੰਨੇ ਪਿੰਡ ਨੇ ਛੱ ਜਿੰਨਾਂ ਦੇ ਵਿੱਚੋਂ ਕੋਈ 2-2 3-3 ਮੀਟਰ ਜੇ ਲੱਗੇ ਹੀ ਉਹ ਅਸੀਂ ਲਾ ਕੇ ਲਏ ਆ ਇਸ ਤੋਂ ਗਾੜੀ ਜਿਹੜੇ ਅੱਗੇ ਨਹੀਂ ਲੱਗਣ ਤਾਂ ਕਿ ਜਿਹੜਾ ਹੋਰ ਵੀ ਕਿਤੇ ਆਉਣਗੇ ਉਹ ਵੀ ਲਾ ਕੇ ਪਿੰਡ ਕਰਦੇ ਆ ਟੋਟਲ ਕਿੰਨੇ ਮੀਟਰ ਚਲੇ 10 ਮੀਟਰ ਲੱਗੇ ਨੇ ਜੀ ਠੀਕ ਬਲਬੀਰ ਸਿੰਘ ਮੈਂ ਬਲਾਕ ਪ੍ਰਧਾਨ ਚੰਗਾਵਾ ਅਸੀਂ ਅੱਜ ਜਿਹੜੇ ਚੰਗਾਵੇਂ ਬਲਾਕ ਦੇ ਕਿਉਂਕਿ ਸਾਡੇ ਸੂਬਾ ਪ੍ਰਧਾਨ ਵੱਲੋਂ ਕਾਲ ਹੀ ਵੀ ਜ਼ਿਲ੍ਹੇ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੇ ਸਾਡੀਆਂ ਕਾਇਆਂ ਚੱਲਦੀਆਂ ਜਾਂ ਜਿੰਨੇ ਵੀ ਸੂਬੇ ਜ਼ਿਲ੍ਹੇ ਚੱਲਦੇ ਆ ਉਹਨਾਂ ਦੇ ਵਿੱਚ ਅੱਜ ਦੀ 5 ਤਰੀਕ ਦਾ ਕਾਲ ਦਿੱਤੀ ਵੀ ਜਿੰਨੇ ਵੀ ਸਮਾਰਟ ਮੀਟਰ ਲਾ ਦੇਣ ਕਿਉਂਕਿ ਇਹ ਇੰਦੇ ਖਤਰਨਾਕ ਆ ਵੀ ਇਹ ਲੋਕਾਂ ਨੂੰ ਤੇ ਪਤਾ ਹੀ ਨਹੀਂ ਨਾ ਜੇ ਬਿੱਲ ਆਉਦਾ ਜਿੱਦਣ ਇਹ ਸਾਰੇ ਲੱਗ ਗਏ ਉਦੋਂ ਲੋਕ ਇਹਦਾ ਬਿੱਲ ਨਹੀਂ ਭਰ ਸਕਦੇ ਇਹ ਕਰਕੇ ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚ ਜਿੱਤ ਤਰ੍ਹਾਂ ਸਾਡੇ 3 ਬੂਫਰਾਂ ਲੱਗਦੇ 3 ਬੂਫਰਾਂੋਂ ਦੇ ਚੋਂ 10 ਮੀਟਰ ਲਾਗ ਲੈਂਦੇ ਆ ਇਦੋਂ ਗਾੜੀ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਮੀਟਰ ਨਹੀਂ ਲੱਗਦਾ ਪਰ ਕਈ ਵਾਰ ਦੇਖਣ ਨੂੰ ਮਿਲਿਆ ਵੀ ਉਹ ਦਿੱਲੀ ਮੈਕ ਵਾਲੇ ਕਹਿੰਦੇ ਵੀ ਕਿਸਾਨ ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਐਦਾਂ ਦੀ ਕੋਈ ਗੱਲ ਨਹੀਂ ਹੈ ਉਹ ਤੇ ਬਰਕੀ ਸਰਕਾਰ ਤੇ ਵਿੱਤਸਾਂ ਵਾਲੇ ਜਿਹੜੇ ਜਿੰਨਾਂ ਨੂੰ ਕੱਲ ਦਾ ਕੋਟ ਕੋਟ ਕੇ ਅੰਦਰ ਦਿੱਤਾ ਉਹਨਾਂ ਨੂੰ ਵੀ ਆਂਦੀ ਵੀ ਜਾਣ ਕੇ ਕਰਦਾ ਸਰਕਾਰ ਨੂੰ ਕੌਣ ਗੁੰਮਰਾਹ ਕਰਨ ਰਿਹਾ ਜਿੰਨੇ ਲੀਡਰ ਆ ਇਹਨਾਂ ਦੇ ਜਿਹੜੇ ਆ ਪੰਜਾਬ ਸਰਕਾਰ ਆਈ ਹੋਣ ਕਹਿੰਦੇ ਆ ਆਮ ਲੋਕ ਆ ਪਰ ਜਿੰਨੇ ਵੀ ਇਹਨਾਂ ਦੇ ਪੈਰੋਕਾਰ ਲੀਡਰ ਨੇ ਜਿਹੜੇ ਉਤਲੇ ਲੈਵਲ ਦੇ ਆ ਉਹਨਾਂ ਨੇ ਵੇਖੋ ਕੀ ਕੁਝ ਬਣਾ ਲਿਆ ਉਹਨਾਂ ਨੂੰ ਵੇਖਣਾ ਅ ਗਰੀਬਾਂ ਨੂੰ ਕਿਵੇਂ ਦੇ ਜਿਨ੍ਹਾਂ ਦੇ ਕੋਲ ਵੀ ਕੋਈ ਨਹੀਂ ਬਿੱਲ ਦੇਣ ਯੋਗ ਸਮਰੱਥਾ ਨਹੀਂ ਹੈ ਅਗਲਾ ਸੰਘਰਸ਼ ਕੀ ਹੋਏਗਾ ਜੀ ਅੱਜ ਤੁਸੀਂ ਮੀਟਰ ਦੇ ਦਿੱਤੇ ਅਗਲਾ ਅਗਲਾ ਸੰਘਰਸ਼ ਹੋਏਗਾ ਜੀ ਨਹੀਂ ਮਤਲਬ ਕਿ ਕੱਲ੍ਹ ਨੂੰ ਗਿਆ ਸਾਡਾ ਡੀਸੀ ਸਾਹਿਬ ਨਾਵਾ 11 ਤਰੀਕ ਦਾ ਉਹ ਪਰਾਲੀ ਦੇ ਉੱਤੇ ਸਾੜਨ ਦਾ ਜਿਹੜਾ ਹੀ ਉਹ ਆ ਜੇ ਜਿਤਨਾ ਅਸੀਂ ਲਾ ਕੇ ਦਿੱਤੇ ਇਹ ਜਿਹੋ ਜਿਹੇ ਸੰਘਰਸ਼ੇ ਚਾਹਣਗੇ ਅਸੀਂ ਉਹੋ ਜਿਹੇ ਸੰਘਰਸ਼ ਪਿੰਡਾਂ ਦੇ ਵਿੱਚ ਕਰਾਵਾਂਗੇ ਇਹੋ ਜਿਹਾ ਵਿਰੋਧ ਇਹਨਾਂ ਦਾ ਕਰਾਵਾਂਗੇ ਤੋ ਇਹਨਾਂ ਦੇ ਪਿੰਡ ਇੱਕ ਬੰਨੇ ਹੋ ਕੇ ਖਲੋ ਜਾਣਗੇ ਕਿਉਂਕਿ ਅਜੇ ਸਾਡੇ ਕਿਸਾਨ ਜੁਨੀਅਨਾਂ ਦੇ ਨਾਲ 6-7% ਲੋਕ ਤੁਰਦੇ ਆ ਜਿਦ ਤਣ ਸਾਡੇ ਦਾ 20% ਲੋਕ ਤੁਰ ਗਏ ਤਾਂ ਸਰਕਾਰਾਂ ਨੂੰ ਦੱਸ ਦਾਂਗੇ ਕਿ ਕੀ ਅੱਜ ਪੂਰੇ ਪੰਜਾਬ ਪਰ ਵਿੱਚ ਇਹ ਨਹੀਮ ਚੱਲ ਪੂਰੇ ਪੰਜਾਬ ਪਰ ਤੇ ਜਿਹੜੀ ਸਾਡੀ ਜੁਨੀਅਨ ਇਹਨਾਂ ਲੋ ਤੋ ਜੀ ਜੁਨਾ ਵਲਦੀ ਵਾਰੀ ਆਉਣੀ ਆ ਵਾਰੀ ਵਾਰੀ ਸਾਰਿਆਂ ਨੇ ਲਾਉਣੇ ਆ ਤੇ ਅੱਜ ਪੰਜਾਬ ਪਰ ਵਿੱਚ ਕਿਸਾਨਾਂ ਗਾਨੂੰ ਨਜ਼ਰਬੰਦ ਕੀਤਾ ਗਿਆ ਪੁਲਸ ਫੋਲੋਅਰ ਨਾਲ ਬਾਰੇ ਕੀ ਕਰਦਾ ਇਹੋ ਤੇ ਇਹੋ ਤੇ ਕਹਿਣਾ ਤਾਂ ਕਿ ਇਹੋ ਤੇ ਕਹਿਣ ਲਿਆ ਆ ਤੇ ਇਹਨਾਂ ਨੇ ਸਿਰਫ ਦਬਾਬ ਆਗੇ ਜਿਹੜੇ ਉਹਨਾਂ ਕਾਲ ਦਿੱਤੀ ਕਿਸਾਨ ਯੂਨੀਅਨ ਨੇ ਭੰਦੇਰ ਨੇ ਉਹਨਾਂ ਅਗਿਆਂ ਨੂੰ ਇਹਨਾਂ ਘਰਾਂ ਤੋਂ ਚੁੱਕ ਲਿਆ ਵੀ ਕੱਲ ਨੂੰ ਕੋਈ ਬੰਦਨਾ ਕਰ ਸਕਦਾ ਤੇ ਇਹ ਇਹ ਕਿੰਨੇ ਕ ਵਾਰੀ ਕਰੀ ਜਾਣਗੇ ਚੁੱਕੀ ਜਾਣਗੇ ਫੇਰ ਆਈ ਜਾਣਗੇ ਕਿਉਂਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਜੇ 10 ਬੰਦੇ ਅਰਸ਼ਟ ਕਰਨਗੇ 10 ਕਰਨਗੇ ਤੇ 90 ਹੋਰ ਨਾਲ ਤਿਆਰ ਹੋਣਗੇ ਠੀਕ